ਕੀ ਹਾਲ ਚਾਲ ਹੈ ਮੇਰੇ ਵੀਰੋ?
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਤੇ ਬਹੁਤ ਦਿਨਾਂ ਬਾਅਦ ਆਪਾਂ ਵਲੌਗ ਦੀ ਸਟਾਰਟਿੰਗ ਕਰ ਰਹੇ ਹਾਂ ਤੇ ਅੱਜ ਵਲੌਗ ਸਟਾਰਟ ਕਰਨ ਦਾ ਕਾਰਨ ਹੈਗਾ ਜਿਹੜੀਆਂ ਆਪਣੀਆਂ ਡੋਲੀਆਂ, ਠੀਕ ਹੈ, ਮਤਲਬ ਵੀ ਹੁਣ ਬਾਜ਼ੀਆਂ ਦਾ ਕੰਮ ਆ ਗਿਆ ਨੇੜੇ, ਠੀਕ ਹੈ, ਤੇ ਇਹਨਾਂ ਦੀ ਕਰਦੇ ਆਪਾਂ ਸਾਫ ਸਫਾਈ ਬਾਹਰ ਕੱਢ ਕੇ ਤੇ ਚੁਬਰਾ ਆਇਆ ਫਿਰ ਕੱਢ ਕੇ ਬਾਹਰ ਆਪਾਂ, ਠੀਕ ਹੈ।
ਹੂੰ ਹਾਂਜੀ, ਕੱਢਦੇ ਕੱਢੀ ਜਾਂ ਨਹੀਂ ਡੋਲੀਆਂ ਬਾਹਰ? ਲਿਆਓ ਜੀ,
ਤੇ ਹਜੇ ਆਪਾਂ ਡੋਲੀਆਂ ਹੋਰ ਵੀ ਜਾ ਕੇ ਲੈ ਕੇ ਆਉਣੀਆਂ ਮਿੱਤਰੋ।
ਲਿਆਵਾਂਗੇ ਜੀ, ਲਿਆਵਾਂਗੇ ਬੱਬੀ ਜੀ ਤੋਂ।
ਬੱਬੀ ਬੱਬੀ ਜੀ ਲੈ ਹੋਰ ਵੀ ਫੋਟੋ ਲੈਣੀ ਆਪਾਂ
ਦਿਖਾਉਣੇ ਆ ਫਿਰ ਤੁਹਾਨੂੰ ਸਾਰੇ ਕੱਢ ਕੇ। ਆਗੇ ਬਾਜੀਆਂ ਦੇ ਦਿਨ ਹੁਣ ਨੇੜੇ, ਕਰਾਂਗੇ ਸ਼ੁਰੂਆਤਾਂ ਜੀ। ਹਾਂਜੀ ਚਾਚਾ ਜੀ, ਕੀ ਹਾਲ ਹੈ?
ਹਾਂਜੀ, ਠੀਕ ਹੈ ਜੀ, ਹਾਲ ਜੀ ਵਧੀਆ ਹੈ।
ਦੇ ਮੈਨ ਬਾਜੀ
ਪਿੰਜਰੇ ਬਾਹਰ ਕੱਢ ਲਏ ਵਾ, ਬਿਆਨਬਾਜ਼ੀ ਕਰੀ ਸਾਫ਼ ਕਰਦੇ ਆ, ਧੋਣੇ ਇਹਨਾਂ ਨੂੰ ਵਧੀਆ ਬਣਾਉਣੇ ਆ, ਓਕੇ ਰਿਪੋਰਟ ਕਰਦੇ ਨੇ।
ਆ ਵਧੀਆ ਜੀ।
ਛੱਡੀ ਨਾ ਸਾਥ ਸੋਹਣਗੇ, ਆ ਗਏ ਬਾਜੀਆਂ ਦੇ ਦਿਨ ਹੁਣ ਨੇੜੇ। ਮੈਂ ਲਵ you ਜੀ।
ਚਾਂਦੀ ਵਾਂਗੂ ਬਣਾਉਣੇ ਆ, ਦੂਰੋਂ ਖੜ ਕੇ ਵੀਡੀਓ ਬਣਾ ਸਾਡੀ। ਸਾਰੇ ਪਿੰਜਰੇ ਦਿਖਾ, ਦੂਰੋਂ ਖੜ ਕੇ ਬਣੀ ਨਾ ਥਾਣੇ ਨਿਕਲਿਆ ਹੋਊਗਾ।
ਦੂਰੋਂ ਫੜ ਕੇ, ਉਹ ਦੂਰ ਫੜ ਕੇ ਸਾਹਮਣੇ ਨਿਕਲਦਾ ਸਾਡਾ।
ਹਾਂ, ਇਧਰੋਂ ਵਾਹ, ਦੂਰੋਂ ਸਾਰੇ ਪਿੰਜਰੇ ਹੋਣ ਵਿੱਚ।
ਆ ਗਏ ਜੀ, ਆ ਗਏ ਸਾਰੇ।
ਤੂੰ ਇੱਥੇ ਖੜ ਜਾ ਬਾਬਾ, ਇੱਥੇ ਖੜ ਜਾ, ਮੈਂ ਹੱਥ ਪਾ ਕੇ ਕਰੰਟ ਸਿਸਟਮ ਲਾਇਆ ਇੱਕ।
ਹੱਥ ਜਾ ਵਾਲੋ ਬਸ।
ਕਲੀਨਿੰਗ ਕਰਦੇ ਆ, ਕਲੀਨਿੰਗ ਕਰਦੇ ਆ।
ਵੂਹੂ ਸਿਰਾ। इनको करते हैं हम क्लीन और आपको बताते हैं, वाटर डालते हैं इसमें।
ਪਾਣੀ ਪੂਣੀ ਮਾਰਦੀ ਕਰਾਂ ਬਾਈ, ਪੋਲਾ ਕਰਦੀ ਪੁੱਛਾਂ ਪੁੱਛਾਂ ਇਹਦੀਆਂ।
ओके। ਹਾਂਜੀ, ਕਰ ਰਹੇ ਸੀ ਸਫਾਈ ਜੀ। ਵੇਖੋ ਹਾਲਤ ਬੁਰੀ ਹੋਈ ਪਈ ਹੈ।
ਆਹ ਡੋਲੀ ਵੀ ਸਾਫ਼ ਹੋ ਗਈ, ਇੱਧਰਲਾ ਪਿੰਜਰਾ ਸਾਫ਼ ਹੋ ਗਿਆ ਤੇ ਥੱਲੇ ਵਾਲਾ ਪਿੰਜਰਾ ਸਾਫ਼ ਹੀ ਲਗਭਗ, ਤੇ ਇਹ ਵੀ ਪਾਣੀ ਪਾ ਗਿੱਲਾ ਕਰਦਾ,
ਇੱਕ ਪਿੰਜਰਾ ਸਾਫ਼ ਕਰਤਾ, ਵੱਡਾ ਡੋਲੀ ਕਰਤੀ। ਹਾਂ, ਆ ਛਤਰੀ ਜਿਹੜੀ ਵੱਡੀ ਆ ਆਪਣੀ, ਇਹ ਇਹ ਵੀ ਬਹੁਤ ਜਲੂਸ ਨਿਕਲਿਆ ਪਿਆ ਸੀ ਇਹਦਾ।
ਬਸ ਗਿੱਲੀ ਕਰਕੇ ਇਹਨੂੰ ਮੋਟੀ ਮੋਟੀ ਸਾਫ਼ ਕਰ ਦਾਂਗੇ ਤੇ ਬਾਕੀ ਵੇਹਣੇ ਆ ਕਰਕੇ ਦਿਖਾਵਾਂਗੇ।
ਤੇ ਹਾਂ, ਓਕੇ, ਰਿਪੋਰਟਾਂ ਫਿਰ ਦਿਖਾਉਣੇ ਤੁਹਾਨੂੰ।
ਆਪਣਾ ਡੋਲਿੰਗ ਡਾਲਿੰਗ ਕਰਤੇ ਕਲੀਅਰ, ਆਪਾਂ ਜਾਵਾਂ ਨਾ ਸਾਫ਼ ਸਫਾਈ ਕਰਤੀ ਤੇ ਹੁਣ ਪੱਟਦੇ ਆ ਕਬੂਤਰ ਇੱਧਰ। ਕਿਹੜੇ ਕਬੂਤਰ ਆ ਉਸਤਾਦ ਜੀ?
ਬਸ ਜੀ, ਜਿਹੜੇ ਉਦੋਂ ਕੈਂਚੀ ਲਾਲਾ ਛੱਡੇ ਸੀ ਉਹ ਪੱਟਣੀ ਜੀ ਆਪਾਂ।
ਅੱਛਾ, ਜਿਹੜੇ ਕੈਂਚੀ ਲਾ ਛੱਡੇ ਉਹਦੇ।
ਲਓ ਜੀ, ਹੋਣਗੇ ਕੋਈ ਅੱਠ ਦਾ ਕਬੂਤਰੀ, ਦੋ ਹੀ ਰਹਿ ਗਏ ਤਾਂ ਜੀ।
ਕਿੰਨੇ ਕਬੂਤਰ ਹੈਗੇ?
ਹਾਂ ਹਾਂਜੀ, ਪੈਣ ਦਾ ਜੀ ਰਾਕਾ ਜੀ, ਪਰੀਆਂ ਵੀ ਪੱਟਾਂ ਗਈ ਬਚ ਗਈ ਜੀ।
ਲਓ ਜੀ,
ਹੂੰ, ਲਓ ਜੀ, ਤੇ
ਆ ਤੇ ਪੱਚਰੇ ਬਸ ਦੋ ਦੋ ਹੀ ਸੀਗੇ।
ਦੋ ਦੋ ਹੀ ਸੀਗੇ ਹਨਾ, ਜਦੋਂ ਇਹ ਆ ਗਏ ਫਿਰ ਦੋ ਬਗਲਾ ਬਗਲਾ ਕੱਢ ਦਾਂਗੇ ਇਹਨਾਂ ਵਾਲੇ ਕਬੂਤਰਾਂ।
ਹੂੰ
ਓਕੇ, ਚਾਰ ਹੁੰਦੇ ਸੀ ਇਹਦੇ, ਇੱਕ ਦੋ ਤਿੰਨ ਚਾਰ, ਇਧਰ ਵੀ ਚਾਰ, ਇੱਕ ਦੋ ਤਿੰਨ ਚਾਰ।
ਦੋ ਤਿੰਨ ਤੇ ਚਾਰ, ਚਾਰ ਇਧਰੋਂ, ਤਿੰਨ ਚਾਰ।
ਓਕੇ ਜੀ, ਪਰੀਆਂ ਫਿਰ ਪੱਟ ਰੱਖੀਆਂ ਤਾਂ
ਹੂੰ
ਇਹਨਾਂ ਪਰੀਆਂ ਜੀ ਸਵਰਗ ਲੋਕ ਸੇ ਆਈਆਂ, ਕਬੂਤਰਾਂ ਦੇ ਪੱਲਿਆਂ 'ਚ ਲੱਗ ਗਈਆਂ।
ਪਰੀਆਂ। ਹੂੰ ਚੌਥਾ ਕਬੂਤਰ ਜੀ ਆਪਣਾ।
ਹਾਂਜੀ, ਇਹਦੇ ਚਾਰ ਖਣੀ ਪੰਜ ਰਹਿੰਦੇ।
ਪੰਜ ਹੈ ਜੀ।
ਕੰਜਰ ਦੇ ਇੰਨੇ ਨਹੀਂ ਬਈ, ਇੰਨੇ ਨਹੀਂ ਖੰਭ ਰਹਿੰਦੇ ਹੁੰਦੇ ਬਈ।
ਆਈ ਹੈ ਵੱਡੇ ਕਬੂਤਰ ਨੇ।
ਐ ਰਹਿੰਦੇ ਹੁੰਦੇ। ਮੈਂ ਦਾਦਾ ਫੜੀ ਜਾਊਂਗਾ ਤੇ ਤੂੰ ਦਾ ਖਿੱਚੀ ਜਾਈਂ। ਠੀਕ ਆ, ਮੈਂ ਬਾਰੀ ਦੇ ਕਰੀ, ਮੈਂ ਬਾਹਰ ਛੱਡ ਲੱਗਿਆ ਸੀ।
ਠੀਕ ਹੈ ਜੀ। ਬਾਹਰ ਸਿੱਟ ਦੇ
ਬਾਹਰ ਛੱਡ ਲੱਗਿਆ ਸੀ।
ਅੰਦਰ ਚੋਬਰ ਫੜ ਦਾਂਗੇ।
ਉਹ ਚੁਪਰੀ
ਮੈਂ ਫੜੀ ਜਾਂਦਾ, ਮੈਂ ਪੱਟੀ ਜਾਂਦਾ, ਫੜੀ ਜਾਂਦਾ, ਪੱਟੀ ਜਾਂਦਾ, ਫੜੀ ਜਾਂਦਾ, ਪੱਟੀ ਜਾਂਦਾ।
ਲਓ ਜੀ, ਟੁੱਕਰ ਮਾਰੇ ਹੋਰ ਨਹੀਂ ਪੈਂਦੀ ਨੰਦੀ ਮਹਾਰਾਜਾ ਨੂੰ। ਓਕੇ ਵੀਰ ਰਿਪੋਰਟ।
ਓਕੇ
ਤੇ ਟਿਕਾਣ ਨਾਲ ਜੀ। ਹਾਂਜੀ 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 ਹਾਂਜੀ।
ਲਓ ਜੀ, ਠੀਕ, ਓਕੇ ਬੜਾ ਯੋ ਬ్రో।
ਆਇਓ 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 ਆਇਓ, ਪਤਾ ਨਹੀਂ ਤੁਹਾਨੂੰ।
ਬਾ ਵੇਖ ਲਿਆ ਕਰ।
ਆਇਓ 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 ਬਟਵਾ,
ਆ ਜਾਓ ਬਤਵਾ ਕਰੋ।
ਆਇਓ। ਹਾਂਜੀ,
ਦੋ ਹੱਦੇ ਇਕੱਠੇ ਹੀ ਨਿੱਕਚੇ ਗਏ,
ਇੱਕ ਤੀਰ ਦੋ ਨਿਸ਼ਾਨੇ।
ਇੱਕ ਤੀਰ ਸੇ ਦੋ ਨਿਸ਼ਾਨੇ। ਲਓ ਜੀ, ਜਿੰਦਾਬਾਦ ਨੀ ਜਵਾਨੀ ਹੈ, ਮਨ ਤੇਰੇ ਤੇ ਸਾਰਾ ਹੀ ਪੰਜਾਬ ਕਰਦਾ।
ਤੇ ਲਓ ਜੀ, ਅਗਲਾ ਹੋਰ ਚਲੇ ਗਏ ਆਪਾਂ।
ਯੈਸ,
ਆਇਓ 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 ਆਇਓ
ਕਾਗਜ਼ ਲਓ ਫੜ। ਕਈ ਪੱਟ ਤੇ ਜ਼ਿਆਦਾ ਦਿਨ ਕਿਨੇ ਪੱਟ ਤੇ ਛੇ ਕੇ ਸੱਤ ਪੰਜ
ਆਇਓ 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 ਆਇਓ
ਮੇਰੇ ਆਯੂ ਮੈਂ ਗਿਣੇ ਕੋਈ ਨਹੀਂ,
ਗਿਣਤੀ ਤੁਸੀਂ।
ਆਇਓ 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 ਆਇਓ। ਦੂਜਾ ਹੋ ਮਾੜੇ ਵੇਖ ਕੇ ਇਧਰ ਵਾਲੇ ਹੱਥ ਨਾਲ।
ਹੂੰ
ਆਇਓ ਆਇਓ, ਕੋਈ ਗੱਲ ਨਹੀਂ। ਆਇਓ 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 ਆਇਓ।
ਲਓ ਜੀ,
ਓਕੇ ਹੋ ਗਈ ਜੀ।
ਓਕੇ ਜੀ ਵੀ ਰਿਪੋਰਟ।
ਆਇਓ ਆਇਓ ਆਇਓ।
ਲਗਭਗ ਵੀ ਆਪਾਂ ਸਾਰੇ ਪੱਟਨੇ ਇਹ
ਬਸ ਲਗਭਗ ਪਾਰਟੀ ਦਿੱਤੀ।
ਪਾਟੀ ਤੇ ਲਗਭਗ ਹੈ ਨਾ।
ਹਾਂ, ਇੱਕ ਹੀ ਰਹਿ ਗਿਆ ਮੇਰੇ ਹਿਸਾਬ ਨਾਲ, ਇੱਕ ਹੀ ਰਹਿ ਗਿਆ।
ਅੱਛਾ, ਇੱਕ ਰਹਿ ਗਿਆ। ਬਾਕੀ ਨਿਗਾਹ ਮਾਰ ਇਹਨੂੰ।
ਤੇ ਰਹਿੰਦਾ ਹੋਇਆ ਤਾਂ ਕੋਈ ਹੋਇਆ ਖਿੱਚ ਦੂੰਗਾ ਮੈਂ, ਜੇ ਨਿਗਾਹ ਚੜ ਗਿਆ ਮੇਰੀ।
ਹਾਂ, ਕੀਰੀ ਨਹੀਂ ਨਿਗਾਹ ਚ ਪੈਂਦਾ ਕੀਰੀ।
ਹਾਂਜੀ, ਕਾਪੇ ਕਿਰਪਾਨਾਂ ਜੀ ਜੀ ਵਰਛੇ ਜੀ ਚੜਨਗੇ ਤਾੜ ਤਾੜ ਜੀ।
ਹੂੰ
ਬਾਜੀ ਵਧੀਆ ਕੰਮ ਕਰਿਆ ਮੋਟਰਸਾਈਕਲ ਦਾ ਜੀ, ਇੱਕ ਨੰਬਰ ਜੀ।
ਹਾਂ, ਪੂਰਾ ਇੱਕ ਨੰਬਰ ਬਣਾ ਹੀ ਹੈ ਗੱਲ ਜਮਾਂ।
ਲਓ ਜੀ, ਓਕੇ ਰਿਪੋਰਟ ਆ। ਇਹ ਮੇਰੇ ਹਿਸਾਬ ਨਾਲ ਅੱਠ ਪੱਟਦੇ ਹੋਣਗੇ।
ਓਕੇ ਜੀ,
ਕਿੰਨੇ ਪੱਟਦੇ ਹੋਏ?
ਗਿਣਤੀ ਨਾ ਮੇਰੀ ਨਾ ਤੇਰੀ ਆ। ਸੱਤ ਅੱਠ ਪੱਟ ਦੇਣਗੇ,
ਅੱਠ ਕੇ ਨੌ? ਅੱਠ ਕੇ ਨੌ, ਪਤਾ ਨਹੀਂ।
ਪਤਾ ਨਹੀਂ ਮੈਨੂੰ ਤਾਂ।
ਗਿਣੇ ਇਹਨੇ ਵੀ ਨਹੀਂ ਗਿਣੇ, ਮੈਂ ਵੀ।
ਚਲ ਕੋਈ ਗੱਲ ਨਹੀਂ, ਬਸ ਬਹੁਤ ਲੱਗਦੇ ਨੇ ਖਿੱਚਣੀ ਆ। ਦੇਖੋ ਖਿੱਚਦੇ ਆਹੀ ਸੀਗੇ, ਕੈਂਚੀ ਲਾਈ ਸੀ ਸਾਰੇ ਜਣੇ ਰਹਿੰਦੇ ਸੀਗੇ।
ਆ ਦੇ ਤਿੰਨ। ਹੂੰ
ਤੇ ਓਕੇ ਹਰ ਰਿਪੋਰਟਾਂ ਚਾਲੀ ਦਿਨਾਂ ਨੂੰ ਸਾਰ ਹੋ ਜਾਣਗੇ ਇਹ।
ਜੀ ਬਾਬਿਓ, ਤੇ ਆਪਾਂ ਆ ਗਏ ਮਨਪ੍ਰੀਤ ਕੋਲ ਦੁਬਾਰੇ ਫਿਰ ਨਹਾ ਧੋ ਕੇ ਫਰੈਸ਼ ਹੋ ਕੇ, ਠੀਕ ਹੈ। ਤੇ ਟਾਈਮ ਤਾਂ ਮਤਲਬ ਛੇ ਸਾਢੇ ਛੇ ਹੋ ਗਏ ਲਗਭਗ ਮੇਰੇ ਹਿਸਾਬ ਨਾਲ ਹਨਾ, ਹੋ ਗਏ ਨੇ। ਤੇ ਮਨਪ੍ਰੀਤ ਗਿਆ ਘਰੇ ਤੇ ਮੈਂ ਹੈ ਨਾ ਇੰਨੇ ਪੈਣਾ ਤੇ ਬਾਕੀ ਦੀਆਂ ਗੱਲਾਂ ਬਾਅਦ 'ਚ ਕਰਾਂਗੇ। ਕਰਾਂ ਵੀ ਕਬੂਤਰ ਪੱਟਿਆ ਅੱਜ ਇੱਕ ਤਾਂ ਹਨਾ, ਇੱਕ ਵਾਰ ਡੋਲਿੰਗ ਡਾਲਿੰਗ ਸਾਫ਼ ਕਰੀਆਂ ਆਪਣੀਆਂ ਇਹ ਪਿੰਜਰੇ ਪੁੰਜਰੇ, ਤੇ ਪਿੰਜਰੇ ਲੈਣ ਬਾਬੇ ਚੱਲਾਂਗੇ।
ਆਪਣੇ ਬੱਬੀ ਕੋਲੇ ਉੱਥੇ ਕੋਟਕਪੂਰੇ ਕਣੀ ਐਂ ਜਿੱਥੇ ਜੇ ਕੁਛ ਹੈ ਨਾ, ਤੁਹਾਨੂੰ ਬਾਕੀ ਪਤਾ ਹੀ ਪਿੰਡ ਕਿਹੜਾ ਸੀ ਉਹ। ਤੇ ਉੱਥੇ ਚੱਲਣਾਗੇ, ਐਂ ਨਹੀਂ ਪਤਾ ਕਿੱਦੇ ਜਾਣਾ, ਪਰ ਜਾਵਾਂਗੇ, ਸਮਾਨ ਉੱਥੋਂ ਵੀ ਲੈ ਕੇ ਆਵਾਂਗੇ। ਤੇ ਬਾਕੀ ਗੱਲਾਂ ਬਾਅਦ ਚ, ਤੇ ਬੱਚੀ ਨੂੰ ਫੋਨ ਵੀ ਲਾ ਲਈਏ ਤੇ ਬਾਕੀ ਬਣਾਉਂਦੇ ਆ ਪ੍ਰੋਗਰਾਮ ਵੀ ਹਨਾ। ਚਲੋ ਹੁਣ ਹੱਥ ਇੱਕ ਗੱਲ ਹੋਰ ਆ ਨਾ ਯਾਰ, ਹੁਣ ਇਹ ਵਲੌਗ ਪਾਇਆ ਕਰਾਂਗੇ ਰੋਜ਼ ਯਾਰ। ਇੱਕ ਤਾਂ ਨਾ ਬਸ ਤੁਹਾਨੂੰ ਮੈਂ ਕਹਿ ਦਿੰਦਾ ਵੀ ਪਾਵਾਂਗੇ ਪਾਵਾਂਗੇ, ਆਪਦੀ ਪਹੁੰਚ ਨਹੀਂ ਪੈਂਦੀ ਪਾਉਣ ਦੀ ਹਨਾ। ਤੇ ਵੇਹਣੇ ਹੁਣ ਯਾਰ ਕਰਿਆ ਕਰਾਂ ਰੋਜ਼ ਰੋਜ਼, ਐ ਨਹੀਂ ਗੱਲ ਬਣਦੀ ਇਹਦਾ, ਫਿਰ ਪਾਇਆ ਸਰੂ ਹੁਣ ਫਿਰ ਪੈਸੇ ਊਂ ਤਾਂ ਅੱਗੇ ਪਾਸੋਂ ਆਉਣੇ ਨਹੀਂ, ਆਪਾਂ ਨੂੰ ਤਾਂ ਇਹ ਤੋਂ ਹੀ ਆਉਣੇ ਆ। ਤੇ ਕੋਈ ਚਾਰ ਰੁਪਏ ਬਣਾ ਲਿਆ ਕਰਾਂਗੇ, ਆਇਆ ਕਰਨਗੇ। ਤੇ ਚਲੋ ਓਕੇ। ਹੂੰ ਆ ਬੱਚੀ ਆ ਗਿਆ ਤੂੰ, ਫੋਟੋ ਕਿਉਂ ਨਹੀਂ ਸਾਫ ਆ ਰਹੀ ਤੇਰੀ ਯਾਰ? ਹਾਂ ਓਏ, ਨੇੜੇ ਹੀ ਮੜਿਆ, ਤੇਰੀ ਫੋਟੋ ਕਿਉਂ ਨਹੀਂ ਸਾਫ ਆ ਰਹੀ ਯਾਰ? ਦੁਕਾਨ ਚੱਲੀਏ, ਗਾਂ ਤੁਰੋ। ਐ ਨਹੀਂ ਪੈਂਦਾ ਬੱਲੀ ਮੈਂ। ਹੂੰ, ਹਾਂ। ਉਹ ਸੌਰੀ ਸਰ, ਸੌਰੀ ਸੌਰੀ, ਗਲਤ ਵੀ ਗਲਤੀ। ਚੱਲ ਚੱਲੀਏ ਦੁਕਾਨ ਚੱਲ ਚੱਲ ਚੱਲੀਏ। ਲਓ ਬਾਬਿਓ, ਤੇ ਹੁਣ ਚੱਲ ਪਏ ਘਰ ਨੂੰ। ਮੈਂ ਚਲੋ ਵੀਡੀਓ ਦੀ ਐਂਡਿੰਗ ਕਰ ਦਈਏ ਨਾਲ ਦੀ ਨਾਲ ਹਨਾ। ਆਹ ਕੀ ਹੈ, ਡੱਬ ਜੇ ਕਦੇ ਪਈ ਪਈ ਤੁਹਾਡੀ? ਨਹੀਂ ਨਹੀਂ, ਇਹ ਮਤਲਬ ਆਪਣਾ ਕੈਮਰਾ ਪ੍ਰੋਟੈਕਟਰ ਖਰਾਬ ਹੋ ਗਿਆ ਬਾਬਿਓ, ਸਕ੍ਰੈਚ ਹੀ ਪਏ ਪਏ ਤੇ ਥੋੜੇ ਜਿਹੇ ਥੱਲੇ ਰੱਖਣ ਦੇ ਕਾਰਨ। ਤੇ ਅੱਜ ਦੀ ਵੀਡੀਓ ਬਾਬੇ ਇਹੀ ਸੀ ਨਾ ਵੀ ਕਬੂਤਰਾਂ ਫੰਗ ਪੱਟ ਤੇ, ਤੇ ਦੂਜੀ ਗੱਲ ਆਪਣੀਆਂ ਡੋਲੀਆਂ ਸਾਫ ਸੂਫ ਕਰਤੀਆਂ। ਤੇ ਕੱਲ ਨੂੰ ਵੇਹਣੇ ਆ, ਸਾਰਾ ਸੈਟਅਪ ਕਰਦੇ ਆ, ਕਿਉਂਕਿ ਬਾਜੀਆਂ ਆ ਗਈਆਂ ਨੇੜੇ ਆਪਣੀਆਂ, ਬਾਜੀ ਨੇੜੇ ਆ ਗਈ ਇੱਕ ਤਾਂ। ਤੇ ਸਾਰਾ ਕਮਰੇ 'ਚ ਕਰਾਂਗੇ ਸੈਟਅਪ, ਤੇ ਬਾਕੀ ਦੀਆਂ ਗੱਲਾਂ ਬਾਅਦ 'ਚ। ਕੱਲ ਨੂੰ ਤੁਹਾਨੂੰ ਵੇਖਿਓ ਵੀਡੀਓ ਜਿਹੜੀ ਆਪਣੀ ਨਵੀਂ ਹੋਰ ਆਉਣੀ ਤੋਂ ਬਾਅਦ ਚ ਵਾਲੀ। ਤੇ ਨਜ਼ਾਰਾ ਆ ਜਮਾ। ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ, ਤੇ ਰੱਬ ਰਾਖਾ, ਬਾਏ ਬਾਏ।